ਬੜਾ ਪਾਇਆ।
ਕਿੰਨੇ ਦਿਨ ਤੋਂ ਆ ਰਿਹਾ ਪਾਣੀ?
ਦਸ ਦਿਨ ਤੋਂ।
ਦਸ ਦਿਨ ਤੋਂ।
ਇਹ ਜਿਹੜਾ ਪਾਣੀ ਲੈ ਕੇ ਆਏ
ਮੈਂ ਸਭ ਤੋਂ ਪਹਿਲਾਂ ਅ, ਤੁਹਾਡੇ ਚੈਨਲ ਵਾਲਿਆਂ ਨੂੰ ਦੱਸਣਾ ਚਾਹੁੰਦਾ ਵੀ ਬਠਿੰਡੇ ਸ਼ਹਿਰ ਦੇ ਵਿੱਚ ਅ, ਅਸੀਂ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਹਾਂ, ਅਸੀਂ ਨੁਮਾਇੰਦੇ ਹਾਂ, ਚੁਣੇ ਹੋਏ ਨੁਮਾਇੰਦੇ ਹਾਂ, ਅਸੀਂ ਲੋਕਾਂ ਨੂੰ ਅ, ਵਧੀਆ ਸਹੂਲਤਾਂ ਦੇਣੀ ਹੈ, ਵਧੀਆ ਪਾਣੀ ਮ- ਮੁਹੱਈਆ ਕਰਾ ਕੇ ਦੇਣਾ ਹੈ। ਪਰ ਪਿਛਲੇ ਦਸ ਦਿਨਾਂ ਤੋਂ ਇਹ ਪਿਛਲੇ ਦਸ ਦਿਨਾਂ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅ, ਲਗਾਤਾਰ ਇਹ ਗੰਦਾ ਪਾਣੀ ਸਾਡੇ ਘਰਾਂ ਦੇ ਵਿੱਚ ਆ ਰਿਹਾ ਹੈ। ਮੈਂ ਵਾਰਡ ਨੰਬਰ ਛੱਬੀ ਤੋਂ ਬਤੌਰ ਐਮਸੀ ਹਾਂ, ਨਾਲ ਮੇਰੇ ਨਾਲ ਭੋਲਾ ਜੀ ਬੈਠੇ ਆ ਪੱਚੀ ਨੰਬਰ ਵਾਰਡ ਤੋਂ, ਨਾਲ ਮੇਰੇ ਮਲਕੀਤ ਜੀ ਬੈਠੇ ਆ, ਇਹਨਾਂ ਦੇ ਵਾਰਡ ਦੇ ਵਿੱਚ ਵੀ ਗੰਦਾ ਪਾਣੀ ਆ ਰਿਹਾ ਹੈ। ਇਹ ਇਹ ਕੀ ਹੈ ਜੀ, ਸਾਡੇ ਵਾਰਡ ਦੇ ਵਿੱਚ ਇੱਕ ਨਵੀਂ ਟੈਂਕੀ ਬਣੀ ਹੈ, ਨਵੀਂ ਪਾਈਪ ਪਾਈਪਲਾਈਨਸ ਨਵੀਆਂ ਪਈਆਂ, ਪਾਈਪਲਾਈਨ ਮਨਪ੍ਰੀਤ ਜੀ ਨੇ ਨਵੀਂ ਪਾਈਪਲਾਈਨ ਸਾਰੇ ਵ- ਅ, ਗਲੀਆਂ ਦੇ ਵਿੱਚ ਪਵਾਤੀ ਸੀਗੀ, ਪਰ ਉਸ ਤੋਂ ਬਾਅਦ ਵੀ ਇਹ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਹੈ ਪਿਛਲੇ ਦਸ ਦਿਨਾਂ ਤੋਂ। ਅਸੀਂ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਨੂੰ, ਸੀਵਰੇਜ ਵਾਟਰsupply ਦੇ ਮਹਿਕਮੇ ਦੇ ਦ- ਅਧਿਕਾਰੀਆਂ ਨੂੰ ਦ- ਦਿਖਾਤਾ, ਉਹਨਾਂ ਨੇ ਸੀਵਰ ਵੀ ਸਾਫ਼ ਕਰਾਤੇ। ਅੱਜ ਇਹ ਅਸੀਂ ਇਹ ਪਾਣੀ ਦੀ ਸਮੱਸਿਆ ਲੈ ਕੇ ਅਸੀਂ ਮੇਅਰ ਸਾਹਿਬ ਕੋਲੇ ਆਏ ਸੀਗੇ। ਮੇਅਰ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਵੀ ਮੈਂ ਇਹਦੀ ਜਲਦੀ ਤੋਂ ਜਲਦੀ ਸਾਫ਼ ਪਾਣੀ ਦੀ ਵਿਵਸਥਾ ਤੁਹਾਨੂੰ ਸਾਰੇ ਮੁਹੱਲੇ ਦੇ ਵਿੱਚ ਕਰਾ ਕੇ ਦਿੰਦਾ।
ਤੇ ਇਹ ਇਹਦਾ ਦਾ ਨੌ ਲੱਖ ਹੈਗਾ।
ਨਹੀਂ, ਨਹਾਉਣ ਵਾਲਾ ਕੀ ਜੀ, ਇਹ ਤਾਂ ਬਹੁਤ ਜ਼ਿਆਦਾ ਗੰਦਾ ਪਾਣੀ ਹੈ, ਸੀਵਰ ਦਾ ਵਿੱਚ ਮਿਕਸ ਹੋ ਕੇ ਪਾਣੀ ਆ ਰਿਹਾ ਹੈ। ਅਹ ਬਹੁਤ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਜੀ।
ਕਿਵੇਂ ਚੱਲਦਾ?
ਅੱਜ ਸਾਡਾ ਹੈਲਥ ਡਿਪਾਰਟਮੈਂਟ ਵਾਲੇ ਸਾਡੇ ਕੋਲੇ ਸਾਨੂੰ ਅਵੇਅਰਨੈਸ ਕੈਂਪ ਸਾਡਾ ਜੋ ਲਾਇਆ ਸੀ ਉਹਨਾਂ ਨੇ, ਅਸੀਂ ਉਹਨਾਂ ਨੂੰ ਵੀ ਪਾਣੀ ਦਿਖਾਇਆ ਵੀ ਅਸੀਂ ਗਰੀਬ ਬੰਦਿਆਂ ਦੇ ਅਸੀਂ ਚਲਾਨ ਕੱਟ ਦਿੰਨੇ ਆ। ਮੰਨ ਲਓ ਕਿਸੇ ਦੇ ਲਾਰਵਾ ਨਿਕਲ ਗਿਆ, ਮਿਲ ਗਿਆ, ਕਹਿੰਦਾ ਅਸੀਂ ਉਹਦਾ ਚਲਾਨ ਕੱਟ ਲੈਂਦੇ ਆ। ਕੀ ਡਿਪਾਰਟਮੈਂਟ ਦਾ ਤੁਸੀਂ ਚਲਾਨ ਕੱਟੋਗੇ ਇੰਨਾ ਗੰਦੇ ਪਾਣੀ ਦੇ ਆਉਣ ਨਾਲ? ਕੀ ਅਸੀਂ ਤੁਸੀਂ ਡਿਪਾਰਟਮੈਂਟ ਦੇ ਕਿਸੇ ਦਾ ਚਲਾਨ ਕੱਟੋਗੇ? ਅਸੀਂ ਉਹਨਾਂ ਨੂੰ ਇਹ ਦਿਖਾਈ ਬੋਤਲ, ਉਹਨਾਂ ਨੂੰ ਵੀ ਬੜੀ ਸ਼ਰਮਿੰਦਗੀ ਮਹਿਸੂਸ ਹੋਈ। ਅਹ ਡਾਕਟਰ ਮੈਡਮ ਊਸ਼ਾ ਆਏ ਸੀਗੇ, ਊਸ਼ਾ ਗੋਇਲ ਜੀ, ਉਹਨਾਂ ਨੂੰ ਬੜਾ ਫੀਲ ਹੋਇਆ ਵੀ ਕਿੰਨਾ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ। ਅਸੀਂ ਲੋਕਾਂ ਨੂੰ ਬੈਸਟ ਸਹੂਲਤ ਦੇਣੀ ਹੈ ਨਗਰ ਨਿਗਮ ਨੇ, ਪਰ ਗੰਦਾ ਪਾਣੀ ਹੈ। ਕਿਸੇ ਅਫਸਰਾਂ ਨੂੰ ਅਸੀਂ ਕਹਿ ਕੇ ਥੱਕ ਗਏ ਜੀ, ਵਾਟਰsupply ਦੇ ਅਫਸਰਾਂ ਨੂੰ ਕਹਿਤਾ, ਸੈਂਪਲ ਭਰ ਕੇ ਲੈ ਜਾਂਦੇ ਨੇ, ਪਰ ਕੋਈ ਸੁਣਵਾਈ ਨਹੀਂ। ਸੀਵਰ ਸਾਫ਼ ਕਰਵਾਤੇ, ਅਹ ਆਪਣਾ ਹੋਰ ਸਾ- ਸਾਰਾ ਕੁਝ ਦੇਖ ਲਿਆ ਉਹਨਾਂ ਨੇ ਜੀ, ਪਰ ਕੋਈ ਸੁਣਵਾਈ ਨਹੀਂ, ਕੋਈ ਦੇ- ਪ- ਪਰਵਾਹ ਨਹੀਂ ਕਰ ਰਹੇ ਵੀ ਲੋਕਾਂ ਨੂੰ ਅਸੀਂ ਸਹੂਲਤ ਚੰਗੀ ਦੇਣੀ ਹੈ। ਬਹੁਤ ਬਿਮਾਰੀਆਂ ਹੋ ਰਹੀਆਂ, ਚਿਕਨਗੁਨੀਆ ਦੀ ਬਿਮਾਰੀ ਹੋ ਰਹੀ ਹੈ ਜੀ, ਡੇਂਗੂ ਦੀ ਪ੍ਰੋਬਲਮ ਹੋ ਰਹੀ ਹੈ, ਇਹ ਗੰਦੇ ਪਾਣੀ ਨਾਲ ਸਾਨੂੰ ਪ੍ਰੋਬਲਮ ਆ ਰਹੀ ਹੈ।
ਦੇਖੋ, ਅੱਜ ਸਾਨੂੰ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ, ਅਫਸਰਾਂ ਨੂੰ ਸੱਦਿਆ ਸੀਗਾ, ਅਫਸਰਾਂ ਨੇ ਵੀ ਸੈਂਪਲ ਲਿੱਤੇ ਹੈ। ਦੇਖੋ ਵੀ ਜੇ ਸਾਡੇ ਕਹਿਣ ਤੇ ਤਾਂ ਅਫਸਰਾਂ ਨੇ ਨਹੀਂ ਕੋਈ ਸੁਣਵਾਈ ਕੀਤੀ, ਸ਼ਾਇਦ ਮੇਅਰ ਸਾਹਿਬ ਦੇ ਕਹਿਣ ਤੇ ਸਾਡੇ ਵਾਰਡਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ ਉਹਦਾ ਕੋਈ ਹੱਲ ਹੋ ਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਲਕੀਤ ਸਿੰਘ ਗਿੱਲ ਜੀ, ਐਮਸੀ ਵਾਰਡ ਨੰਬਰ ਪੰਜਾਹ। ਸਾਡੀ ਸਾਰੀ ਕੌਂਸਲਰਾਂ ਦੀ ਸਮੱਸਿਆ ਤਾਂ ਜਿਹੜੀ ਅਹ, ਪਾਣੀ ਦੀ ਸਾਰੀ ਇੱਕੋ ਹੀ ਸਮੱਸਿਆ ਹੈ। ਜਿਵੇਂ ਆ ਪਾਣੀ ਸਾਡੇ ਬੌਬੀ ਜੀ ਲੈ ਕੇ ਆਏ ਆ, ਮੈਂ ਲਿਆਉਣ ਚ ਦੇਰੀ ਰਹਿ ਗਈ ਮੈਥੋਂ। ਇਸ ਤੋਂ ਵੀ ਗੰਦਾ ਸਾਡੇ ਪੀਣ ਵਾਲੇ ਪਾਣੀ ਦੇ ਵਿੱਚ ਸੀਵਰ ਦਾ ਪਾਣੀ ਰਲ ਕੇ ਆਉਂਦਾ ਹੈ ਤੇ ਘਰਾਂ ਦੇ ਵਿੱਚ ਉਹ ਬਾਲਟੀਆਂ ਭਰ ਕੇ ਕਰੀਬ ਸਾਨੂੰ ਵੀਡੀਓ ਬਣਾ ਬਣਾ ਪਾਉਂਦੇ ਆ। ਤੇ ਇਹਦੀ ਜਿਹੜੀ ਅਸੀਂ ਜਾਣਕਾਰੀ ਬਹੁਤ ਵਾਰ ਸੰਬੰਧਿਤ ਅਫਸਰਾਂ ਨੂੰ ਦੇ ਚੁੱਕੇ ਹਾਂ, ਪਰ ਉਹ ਮੇਰਾ ਏਰੀਆ ਸ਼ਹਿਰ ਚੋਂ ਬਾਹਰ ਪੈਣ ਕਰਕੇ ਉੱਥੇ ਕੋਈ ਅਫਸਰ ਨਹੀਂ ਆਉਂਦਾ ਤੇ ਇਹ ਸਮੱਸਿਆ ਦਾ ਹਮ ਸਾਹਮਣਾ ਕਰਨ ਲੋਕਾਂ ਨੂੰ ਬਿਮਾਰੀਆਂ ਫੈਲਦੀਆਂ। ਅੱਜ ਸਾਡੇ ਡਾਕਟਰ ਮੈਡਮ ਸ਼ਾਇਦ ਊਸ਼ਾ ਗੋਇਲ ਜੀ ਆਏ ਸੀ ਸਰਕਾਰ ਸਿਵਲ ਹਸਪਤਾਲ ਚੋਂ ਤੇ ਡੀਐਫ ਚੋਂ, ਤੇ ਸਾਡੇ ਇੱਥੇ ਮੇਅਰ ਸਾਹਿਬ ਦੇ ਦਫ਼ਤਰ 'ਚ ਮੀਟਿੰਗ ਹੋਈ ਸੀਗੀ, ਜਿਹ 'ਚ ਉਹਨਾਂ ਨੇ ਅਹ, ਲਾਰਵਾ ਦੱਸ ਰਹੇ ਸੀ ਮੱਛਰ ਦਾ, ਡੇਂਗੂ ਦੀ ਬਿਮਾਰੀਆਂ ਬਾਰੇ ਰੋਕਥਾਮ ਦੀਆਂ ਸਮੱਸਿਆ ਦੱਸ ਰਹੇ ਸੀ।
ਡੀਐਚਓ।
ਤਾਂ ਉੱਥੇ ਅਸੀਂ ਵੀ ਆਪਣੀ ਸਮੱਸਿਆ ਰੱਖੀ ਕਿ ਜਦੋਂ ਤੁਸੀਂ ਪੰਜ ਪੰਜ ਸੌ ਰੁਪਏ ਜੁਰਮਾਨਾ ਕਰਦੇ ਆ, ਕਿਸੇ ਗਰੀਬ ਦੇ ਕੂਲਰ ਦੇ ਵਿੱਚੋਂ ਲਾਰਵਾ ਨਿਕਲਿਆ ਆਉਂਦਾ ਹੈ ਜਾਂ ਕਿਸੇ ਦੇ ਬੱਠਲ ਦਾ ਪਈ ਹੁੰਦੀ ਹੈ ਬਾਹਰ ਮ, ਤੌੜਾ ਪਿਆ ਉਹਦੇ ਚੋਂ ਲਾਰਵਾ ਨਿਕਲਦਾ, ਤਾਂ ਗਰੀਬ ਨੂੰ ਤੁਸੀਂ ਪੰਜ ਸੌ ਜੁਰਮਾਨਾ ਕਰਦੇ ਆ। ਕੀ ਤੁਸੀਂ ਇਹ ਜਿਹੜਾ ਸੀਵਰ ਬੋਰਡ ਆ, ਇਹਨੂੰ ਜੁਰਮਾਨਾ ਕੌਣ ਕਰੂਗਾ? ਮੈਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮੈਂ ਡੀਸੀ ਸਾਹਿਬ ਬਠਿੰਡਾ ਨੂੰ ਵੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਜੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ ਤਾਂ ਜਿਹੜੀ ਇਹਦੀ ਬਣਦੀ ਕਾਰਵਾਈ ਉਹ ਸੀਵਰ ਬੋਰਡ ਦੇ ਸੰਬੰਧਿਤ ਅਧਿਕਾਰੀਆਂ ਤੇ ਤੁਰੰਤ ਕੀਤੀ ਜਾਵੇ।
ਇਹ ਸੀਵਰ ਬੋਰਡ ਦੀ ਗਲਤੀ ਹੈ ਕਿ watersupply ਦੀ?
ਨਹੀਂ, ਦੇਖੋ, ਵਾਟਰ
ਸੀਵਰ watersupply ਦੋਨੇ ਮਹਿਕਮਾ ਇਕੱਠਾ ਹੈ ਜੀ।
ਇਕੱਠਾ ਹੋ ਗਿਆ ਨਾ ਜੀ।
ਤੁਹਾਡੇ ਜਿਹੜੇ ਵਾਰਡ ਆ ਨੇੜੇ ਨੇੜੇ ਕਿ ਦੂਰ ਦੂਰ ਆ?
ਨਹੀਂ, ਸਾਡਾ ਵਾਰਡ, ਮੇਰਾ ਵਾਰਡ ਕਿਲੇ ਕੋਲੇ ਹੈ ਜੀ, ਵਾਰਡ ਨੰਬਰ ਛੱਬੀ ਬੁੱਝਾਂ ਵਾਲਾ ਮਹੱਲਾ, ਤੇ ਭੋਲੇ ਦਾ ਵਾਰਡ ਮੇਰੇ ਨਾਲ ਲੱਗਦਾ ਜੀ, ਪੱਚੀ ਨੰਬਰ ਵਾਰਡ।
ਇਹ ਇੱਥੇ ਲੱਗਦਾ।
ਇਹਨਾਂ ਦਾ ਵਾਰਡ ਹੈਗਾ ਖੇਤਾ ਸਿੰਘ ਬਸਤੀ ਵਾਲਾ ਸਾਰਾ ਇਲਾਕਾ ਜੀ, ਮਲੋਟ ਰੋਡ ਤੇ ਜੀ, ਮਲੋਟ ਰੋਡ।
ਮੇ- ਮੇਰੇ ਤਾਂ ਵੱਡੀ ਸਮੱਸਿਆ ਇਹ ਇਹ ਪਾਣੀ ਦੀ ਹਰ ਰੋਜ਼ ਦੀ ਸਮੱਸਿਆ, ਗੰਦੇ ਪਾਣੀ ਦੀ। ਉਹ ਲੋਕ ਤਾਂ ਇਹ ਪਾਣੀ ਨਾਲ ਨਹਾਉਂਦੇ ਵੀ ਨਹੀਂਗੇ, ਉਹ ਤਾਂ ਐਨ ਐਫ ਐਲ ਦੇ ਗੇਟ ਦੇ ਉੱਥੋਂ ਲੈ ਕੇ ਪਾਣੀ ਦੀਆਂ ਟੈਂਕੀਆਂ ਭਰ ਕੇ ਲਿਆਉਂਦੇ ਆਪਦੀਆਂ, ਉਹਦੇ ਨਾਲ ਉਹ ਪਾਣੀ ਪੀਂਦੇ ਆਪਦਾ। ਜੇ ਕਹੋਗੇ ਤਾਂ ਮੈਂ ਤੁਹਾਨੂੰ ਉਹਦੀ ਵੀਡੀਓ ਵਿਖਾ ਦੂੰ। ਸ਼ਾਮ ਸਵੇਰੇ ਤੁਸੀਂ ਖੜ੍ਹ ਜਾਓ ਕਦੇ, ਸਾਈਕਲ ਦੇ ਮਗਰ ਢੋਲੀਆਂ ਬੰਨੀਆਂ ਹੁੰਦੀਆਂ, ਐਨ ਐਫ ਐਲ ਨੇੜੇ ਸਾਡੇ ਉੱਥੇ, ਉੱਥੋਂ ਲੱਗਿਆ ਹੋਇਆ ਪਾਣੀ ਪੰਪ ਤੇ ਉੱਥੋਂ ਭਰ ਕੇ ਲੈ ਕੇ ਆਉਂਦੇ ਆ। ਸੋ ਇਹਦੀ ਜਿਹੜੀ ਜਾਂ ਮੈਂ ਇਹੀ ਦੁਬਾਰਾ ਫੇਰ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਸੰਬੰਧਿਤ ਦੇ ਜਿਹੜੇ ਅਫਸਰ ਆ ਉਹਨਾਂ ਤੇ ਜਿਹੜੀ ਬਣਦੀ ਆ ਉਹਨਾਂ ਨੂੰ ਸ- ਕਿਹਾ ਜਾਵੇ ਇਹਦੇ ਤੇ ਦੇਖਭਾਲ ਕੇ ਲੋਕਾਂ ਦਾ ਜਿਹੜਾ ਬਚਾਅ ਹੋ ਸਕੇ ਬਿਮਾਰੀਆਂ ਤੋਂ। ਆ, ਮੇਰੇ ਲਾਰਵਾ ਵੀ ਇੱਕ ਆਇਆ ਹੁਣੀ, ਸੌਰੀ ਮਰੀਜ਼, ਡੇਂਗੂ ਦਾ ਮਰੀਜ਼ ਵੀ ਆਇਆ ਇੱਕ ਖੇਤਾ ਸਿੰਘ ਨਗਰ ਦੇ ਵਿੱਚ, ਜਿਹੜਾ ਕਿ ਉਹ ਦਾਖਲ ਹਸਪਤਾਲ ਦੇ ਵਿੱਚ। ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨੂੰ ਵੀ ਕੋਈ ਉਹਦੀ ਮਦਦ ਕੀਤੀ ਜਾਵੇ, ਕਿਉਂ ਗਰੀਬ ਪਰਿਵਾਰਾਂ ਕੋਲ ਇਲਾਜ ਵਾਸਤੇ ਪੈਸੇ ਵੀ ਨਹੀਂ ਹੁੰਦੇ। ਸੋ thank you ਤੁਹਾਡਾ ਸਾਰਿਆਂ ਦੇ ਇੱਥੇ ਆਉਣ ਤੇ।
ਸਭ ਤੋਂ ਵੱਡੀ ਗੱਲ ਕੀ ਹੈ ਜੀ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹ ਮੁੰਡੇ ਭੇਜ ਦਿੰਦੇ ਨੇ, ਆਪ ਉਹ ਫਿਜ਼ੀਕਲੀ ਵੈਰੀਫਿਕੇਸ਼ਨ ਕਰਨ ਵਾਸਤੇ ਨਹੀਂ ਜਾਂਦੇ, ਇੱਥੇ ਕੁਰਸੀਆਂ ਤੇ ਬੈਠੇ ਰਹਿੰਦੇ ਨੇ। ਮੈਂ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲੈਂਦਾ ਅਫਸਰ ਸਾਹਿਬਾਨਾਂ ਦਾ। ਨਵੇਂ ਯੰਗ ਮੁੰਡੇ ਨੇ, ਉਹਨਾਂ ਨੂੰ ਕੰਮ ਸਿੱਖਣਾ ਚਾਹੀਦਾ, ਉਹਨਾਂ ਨੂੰ ਵਾਰਡਾਂ 'ਚ ਜਾਣਾ ਚਾਹੀਦਾ ਅਫਸਰਾਂ ਨੂੰ, ਪਰ ਉਹ ਜਾਂਦੇ ਨਹੀਂ। ਉਹ ਕਹਿੰਦੇ ਵੀ ਸਰ ਸਾਨੂੰ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ, ਅਸੀਂ ਵੈਰੀਫਾਈ ਕਰ ਲਾਂਗੇ।
ਅ, ਅ, ਮੇਰੀ ਗੱਲ ਸੁਣੋ, ਕੱਲੀ ਵੀਡੀਓ ਬਣਾ ਕੇ ਉਹਨਾਂ ਨੂੰ ਭੇਜਣ ਦਾ ਕੀ ਫਾਇਦਾ ਜੀ? ਜੇ ਤੁਸੀਂ ਉਹ ਵੈਰੀਫਿਕੇਸ਼ਨ ਆਪ ਕਰਨ ਵਾਸਤੇ ਅਫਸਰ ਸਾਹਿਬਾਨ, ਜੇਈ, ਐਸਡੀਓ, ਐਕਸ਼ਨ ਐਕਸ਼ਨ ਐਸਸੀ ਸਾਹਿਬ ਸਪੈਸ਼ਲ ਆਉਣ, ਤਾਂ ਉਹ ਅਸੀਂ ਅਸੀਂ ਲੋਕ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਆ ਯਾਰ ਅਸੀਂ ਬਤੌਰ ਐਮਸੀ ਹਾਂ, ਅਸੀਂ ਉਹਨਾਂ ਦੀ ਸੁਪਰਵਿਜ਼ਨ ਕਰ ਰਹੇ ਹਾਂ ਵਾਰਡਾਂ ਦੀ, ਅਸੀਂ ਦੱਸ ਰਹੇ ਹਾਂ ਵੀ ਇਹ ਗੰਦਾ ਪਾਣੀ ਆ ਰਿਹਾ, ਤੁਸੀਂ ਆਓ ਯਾਰ ਇੱਥੇ ਆ ਕੇ ਇਹਦੀ ਫਿਜ਼ੀਕਲ ਵੈਰੀਫਿਕੇਸ਼ਨ ਕਰੋ। ਪਰ ਲੋਕ ਸਾਨੂੰ ਕਹਿੰਦੇ ਨੇ ਜੀ, ਪਰ ਅਫਸਰ ਸਾਹਿਬਾਨ ਇੰਨੀ ਕੁ ਆਦਤਾਂ ਉਹਨਾਂ ਨੂੰ ਇਹੋ ਜਿਹੀਆਂ ਪੈ ਗਈਆਂ ਵੀ ਉਹ ਕੁਰਸੀ ਛੱਡ ਕੇ ਆਪਦੀ ਜਾ ਕੇ ਰਾਜੀ ਨਹੀਂ।
ਲੋਕ ਤੁਹਾਨੂੰ ਲੋਕ ਤੁਹਾਨੂੰ ਹੀ ਪੁੱਛਦੇ।
ਮੈਨੂੰ ਨਹੀਂ ਲੱਗਦਾ ਵੀ ਬਹੁਤ ਇਹੋ ਜਿਹੇ ਅਫਸਰ ਹੋਣਗੇ ਜਿਨ੍ਹਾਂ ਨੇ ਇੱਥੇ ਵੱਡੇ ਅਫਸਰ ਹੋਣਗੇ ਜਿਨ੍ਹਾਂ ਨੇ ਮੇਰੇ- ਸਾਡਾ ਵਾਰਡ ਹੀ ਨਹੀਂ ਦੇਖਿਆ ਹੋਣਾ, ਛੱਬੀ ਨੰਬਰ ਵਾਰਡ, ਠੀਕ ਹੈ ਨਾ? ਭੋਲੇ ਦਾ ਵਾਰਡ ਆ, ਗਲੀਆਂ ਉਹਨਾਂ ਦੀ ਗਲੀਆਂ ਨਹੀਂ ਦੇਖੀਆਂ ਹੋਣਗੀਆਂ ਜੀ। ਮਲਕੀਤ ਦੇ ਏਰੀਏ ਨੇ, ਮਲਕੀਤ ਦੇ ਏਰੀਏ ਨਹੀਂ ਦੇਖੇ ਹੋਣਗੇ ਜੀ।
ਮੇਰੇ ਤਾਂ ਮੇਰੇ ਤਾਂ ਕੋਈ ਕੋਈ ਇੱਥੇ ਆਉਂਦਾ ਹੀ ਨਹੀਂ ਮੈਥੋਂ ਇਲਾਵਾ।
ਬੜੀ ਸ਼ਰਮ ਆਉਂਦੀ ਹੈ ਜੀ। ਹੁਣ ਯੰਗ ਮੇਅਰ ਸਾਨੂੰ ਮਿਲਿਆ, ਵਿਚਾਰਾ ਕਿੰਨੀ ਕੁ ਮਿਹਨਤ ਕਰ ਲੂਗਾ, ਠੀਕ ਹੈ ਨਾ ਜੀ? ਉਹ ਸਾਡਾ ਕਿੰਨੀ ਕੁ ਮਿਹਨਤ ਕਰ ਲੂਗਾ, ਉਹ ਵਿਚਾਰਾ ਮਿਹਨਤ ਵੀ ਕਰੀ ਜਾਂਦਾ, ਪਰ ਅਸੀਂ ਲੋਕ ਜਿੰਨੀਆਂ ਸ਼ਿਕਾਇਤਾਂ ਲੈ ਕੇ ਆਉਂਦੇ ਆ ਕੋਈ ਸੁਣਵਾਈ ਨਹੀਂ ਜੀ। ਆਹ ਤੁਸੀਂ ਦੇਖ ਲਓ, ਪਿਛਲੇ ਦਸ ਦਿਨਾਂ ਤੋਂ ਅਸੀਂ ਲੋਕ ਗੰਦਾ ਪਾਣੀ ਪੀਣ ਨੂੰ, ਅਸੀਂ ਲੋਕਾਂ ਨੂੰ ਗੰਦਾ ਪਾਣੀ ਪਿਆ ਰਹੇ ਹਾਂ ਬੇਸਿਕਲੀ। ਚਲੋ ਅਸੀਂ ਤਾਂ ਜਿਹੜਾ ਕਿਉਂਕਿ ਚਲੋ ਐਮਸੀ ਹਾਂ ਜੀ, ਅਸੀਂ ਲੋਕਾਂ ਨੂੰ ਗੰਦਾ ਪਾਣੀ ਪਿਆ ਰਹੇ ਹਾਂ, ਸਾਡੀ ਕਾਰਪੋਰੇਸ਼ਨ ਗੰਦਾ ਪਾਣੀ ਪਿਆ ਰਹੀ ਹੈ।
ਬਾਰਾਂ ਪੱਚੀ ਤੋਂ ਮੇਰੀ ਧਰਮ ਪਤਨੀ ਕਮਲਜੀਤ ਕੌਰ ਜੀ ਕੌਂਸਲਰ ਨੇ ਜੀ, ਮੈਂ ਦ- ਦਾਸ ਚਰਨ ਜੀ ਭੋਲਾ। ਮੈਨੂੰ ਅੱਜ ਇਹ ਪਤਾ ਲੱਗਿਆ ਜੀ, ਸਾਡੇ ਨਾ ਪੁਰਾਣਾ ਥਾਣਾ ਗੁਰਮਤਿ ਸਿੰਘ ਗਲੀ 'ਚ ਸਾਡੇ ਦਿਨੇਸ਼ ਕੁਮਾਰ ਜੀ ਨੇ, ਪ੍ਰੈਸ ਰਿਪੋਰਟਰ ਨੇ ਜੀ, ਉਹਨਾਂ ਦੇ ਬੇਟੇ ਨੇ ਮੈਨੂੰ ਦੱਸਿਆ ਜੀ ਕਿ ਅੰਕਲ ਜੀ, ਆਪਣੀ ਗਲੀ 'ਚ ਵੀ ਪਾਣੀ ਜਿਹੜਾ ਹੈ ਗੰਦਾ ਆ ਰਿਹਾ ਹੈਗਾ। ਸੋ ਅ, ਜਦੋਂ ਮੈਂ ਇੱਥੇ ਪਹੁੰਚਿਆ ਤੇ ਸਾਡੇ ਵੱਡੇ ਵੀਰ ਜੀ ਇਹ ਸੈਂਪਲ ਲੈ ਕੇ ਆਏ ਨੇ ਜੀ, ਬਾਊ ਜੀ। ਇਹਨਾਂ ਦਾ ਵਾਰਡ ਪੱਚੀ ਨੰਬਰ ਤੇ ਮੇਰਾ ਛੱਬੀ ਨੰਬਰ ਹੈਗਾ ਨਾ, ਮੇਰਾ ਪੱਚੀ, ਤੁਹਾਡਾ ਛੱਬੀ, ਤੇ ਨਾਲ ਹੀ ਤਿੰਨ ਨੰਬਰ ਵਾਰਡ ਆ। ਸਾਡਾ ਤਿੰਨ ਵਾਰਡ ਆ ਇਕੱਠੇ ਜੀ। ਜਿਹੜਾ ਟੈਂਕੀ ਦਾ ਪਾਣੀ ਜਿਹੜਾ ਆਉਂਦਾ ਹੈਗਾ, ਉਹ ਟੈਂਕੀ ਸਰਦਾਰ ਮਨਪ੍ਰੀਤ ਬਾਦਲ ਜੀ ਨੇ ਬਣਾਈ ਸੀ ਜੀ ਦੋ ਕਰੋੜ ਰੁਪਇਆ ਲਾ ਕੇ, ਤੇ ਅਸੀਂ ਤਿੰਨਾਂ ਵਾਰਡਾਂ ਵਿੱਚ ਸਾਰੀਆਂ ਹੀ ਗਲੀਆਂ ਦੇ ਵਿੱਚ ਨਵੀਆਂ ਪਾਣੀ ਦੀ ਪਾਈਪਾਂ ਪਈ ਸੀਗੀਆਂ। ਪਰ ਨਵੀਆਂ ਪਾਈਪਾਂ ਪਾਉਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਵੀ ਸੀਵਰ ਦਾ ਮਿਕਸ ਪਾਣੀ ਜਿਹੜਾ ਹੈ ਨਾਲ ਹੋ ਕੇ ਜਾ ਰਿਹਾ ਹੈਗਾ, ਜਿਸ ਕਾਰਨ ਸਾਡੇ ਜਿਹੜੇ ਮੁਹੱਲੇ ਦੇ ਵਸਨੀਕ ਹਨ, ਬੱਚੇ, ਬੁੜੀਆਂ, ਬਜ਼ੁਰਗ, ਸਾਡੇ ਭਰਾ, ਉਹ ਬਿਮਾਰ ਹੋ ਰਹੇ ਹਨ। ਸੋ ਅੱਜ ਅਸੀਂ ਮੇਅਰ ਸਾਹਿਬ ਕੋਲ ਵੀ ਆਏ ਸੀਗੇ, ਉਹਨਾਂ ਨੂੰ ਮਿਲਿਆ ਵੀ ਸੀਗਾ ਤੇ ਸਰ ਵੀ ਸਾਡੀ ਆਹ ਸਮੱਸਿਆ ਹੈਗੀ ਹੈ, ਇਹਨੂੰ ਹੱਲ ਕੀਤਾ ਜਾਵੇ। ਉਸ ਦੌਰਾਨ ਆਪਣੇ ਊਸ਼ਾ ਗੋਲ ਜੀ ਜੋ ਸਿਵਲ ਹਸਪਤਾਲ ਤੋਂ ਇੱਥੇ ਪਹੁੰਚੇ ਨੇ, ਅਧਿਕਾਰੀ ਆਏ ਨੇ, ਉਹਨਾਂ ਨੇ ਇੱਕ ਸਾਡਾ ਕੈਂਪ ਲਾਇਆ ਸੀਗਾ ਵੀ ਡੇਂਗੂ ਤੋਂ ਚੱਲ ਰਿਹਾ ਹੈਗਾ, ਕਾਫੀ ਲੋਕ ਬਿਮਾਰ ਹੋ ਰਹੇ ਹਨ, ਉਹਦੇ ਵੀ ਅਵੇਅਰਨੈਸ ਖਾਤੇ ਕਰਨ ਵਾਸਤੇ ਸਾਨੂੰ ਬੁਲਾਇਆ ਹੈਗਾ ਵੀ ਆਪਣੇ ਆਪਣੇ ਵਾਰਡਾਂ 'ਚ ਜਿਹੜੀ ਅ, ਆਪਣੇ ਲਾਰਵੇ ਦੀ ਰੋਕਥਾਮ ਕਰਨ ਵਾਸਤੇ ਇਹ ਸਿਸਟਮ ਚਲਾਉਣਾ ਹੈਗਾ। ਸੋ ਮੈਂ ਸੀਵਰ ਬੋਰਡ ਨੂੰ ਤੇ ਆਪਣੇ ਵਾਟਰ ਸਪਲਾਈ ਨੂੰ ਬੇਨਤੀ ਕਰਦਾ ਕਿ ਸਰ, ਇਹਦਾ ਮਸਲਾ ਹੱਲ ਕੀਤਾ ਜਾਵੇ ਜਲਦੀ ਜਲਦੀ, ਕਿਉਂ ਬਿਮਾਰੀਆਂ ਕਰਕੇ ਇੱਕ ਤਾਂ ਵੈਸੇ ਹੀ ਘਰਾਂ 'ਚ ਗਰੀਬੀ ਬਹੁਤ ਹੈਗੀ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਹਸਪਤਾਲ 'ਚ ਕਾ- ਕਾਫੀ ਰਸ਼ ਵੀ ਹੋ ਰਿਹਾ ਹੈਗਾ। ਮੇਰੇ ਖਿਆਲ ਕਾਫੀ ਡੇਂਗੂ ਦੇ ਮਰੀਜ਼ ਉੱਥੇ ਜਿਹੜੇ ਪਹੁੰਚ ਰਹੇ ਹਨ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਬੇ- ਬੇਨਤੀ ਹੈ, ਡੀਸੀ ਸਾਹਿਬ ਨੂੰ, ਸਾਡੇ ਮੇਅਰ ਸਾਹਿਬ ਜੀ ਨੂੰ, ਕਿਰਪਾ ਕਰਕੇ ਪਹਿਲ ਦੇ ਆਧਾਰ ਤੇ ਇਹਦਾ ਹੱਲ ਕੀਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you ਜੀ।